ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਆਪਣੇ YouTube channel ਉੱਤੇ ਜੀ। ਕਾਫੀ ਟਾਈਮਾਂ ਤੋਂ ਵੀਡੀਓ ਨਹੀਂ ਆ ਰਹੀ ਸੀਗੀ, ਹੁਣ ਆਪਾਂ ਤੁਹਾਡੇ ਲਈ ਰੋਜ਼ ਵੀਡੀਓ ਲੈ ਕੇ ਆਉਂਦੇ ਰਿਹਾ ਕਰਾਂਗੇ। ਤੇ ਆਪਣੇ YouTube channel ਨੂੰ ਕਰ ਲਿਓ ਸਬਸਕ੍ਰਾਈਬ ਜੀ ਤੇ ਵੀਡੀਓ ਨੂੰ ਵੀ ਕਰ ਦਿਓ ਲਾਈਕ। ਆ ਤੁਸੀਂ ਆਪਣੀ ਮੱਝ ਚੈੱਕ ਕਰ ਸਕਦੇ ਹੋ ਪਹਿਲਾਂ ਲਈ। ਇਹਦੇ ਮਗਰ ਅਰਜਨ ਕੁੰਗੜ ਦਾ ਕੱਟਾ ਹੈ ਜੀ। ਤੇ ਬਾਕੀ ਹੁਣ ਦੁਪਹਿਰੇ ਦੇ 1 ਵੱਜ ਰਿਹਾ ਜੀ ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਪੂਣੀ ਪਿਲਾਉਣੇ ਆ। ਬੈਠੀਆਂ ਨੇ ਇੱਧਰਲੀਆਂ ਦੇਖੋ। ਆ ਝੋਟੀ ਵੀ ਆਪਣੀ ਗੱਭਣ ਹੈ ਜੀ। ਇਹਦੀ ਪਹਿਲੇ ਮਹੀਨੇ ਦੀ 28 ਤਰੀਕ ਨੂੰ ਇਹਦੇ ਟੀਕਾ ਭਰਾਇਆ ਹੋਇਆ ਜੀ। ਇਹ ਤੋਂ ਬਾਅਦ ਚੋਂ ਤਾਰਾਂ ਤਾਂ ਨਹੀਂ ਦਿੱਤੀਆਂ, ਪਰ ਆਪਾਂ ਘਰੇ ਚੈੱਕ ਕਰਕੇ ਦੇਖੀ ਸੀ। ਇਹਦਾ ਬਾਥਰੂਮ ਲੈ ਕੇ ਉਹਦੇ ਵਿੱਚ ਸਰ੍ਹੋਂ ਦੇ ਤੇਲ ਦੇ ਤੁਪਕੇ ਡੇਗ ਕੇ ਦੇਖੀ ਤੀ ਤੇ 100% ਗੱਭਣ ਆ। ਤੇ ਬਾਕੀ ਇਹ ਆਪਣੀ ਝੋਟੀ ਦੇ ਪਹਿਲਾਂ ਆਪਾਂ ਭਰਾਇਆ ਤੀਗਾ ਜੀ ਨਵਾਬ ਦਾ ਟੀਕਾ, ਤੇ ਨਵਾਬ ਤੋਂ ਇਹ ਰਹੀ ਨਹੀਂ। ਇਹ ਤੋਂ ਬਾਅਦ ਚੋਂ ਹੁਣ ਆਪਾਂ ਇਹਦੇ 17 ਤਰੀਕ ਨੂੰ ਕੋਹਿਨੂਰ ਦਾ ਟੀਕਾ ਭਰਾਇਆ ਹੋਇਆ ਸੀਗਾ ਤੇ 17 ਤਰੀਕ ਨੂੰ ਇਹਨੂੰ 1 ਮਹੀਨਾ ਹੋ ਜਾਊਗਾ। ਤੇ ਬਾਕੀ ਇਹ ਆਪਣੀ ਝੋਟੀ ਤੇ ਆਹ ਤੁਸੀਂ ਆਪਣੀ ਕੱਟੀ ਚੈੱਕ ਕਰ ਸਕਦੇ ਹੋ। ਤੇ ਨਾ ਇੱਕ ਇਹਦੇ ਸਿੰਗ ਜੀ, ਆਹ ਦੇਖੋ, ਇੱਕ ਸਿੰਗ ਵਧੀਆ ਤੇ ਇੱਕ ਨੀਵਾਂ ਜਿਹਾ, ਵੱਡਾ ਸਾਰਾ ਜਿਹਾ ਕਾਫੀ ਵੱਧ ਗਿਆ। ਤੇ ਬਾਕੀ ਵਾਲ ਵੂਲ ਇਹਨਾਂ ਦੇ ਆਪਾਂ ਕੱਟ ਤੇ ਸੀਗੇ ਤੇ ਸੱਟਾਂ ਬਹੁਤ ਖਾਂਦੀ ਆ ਇਹ। ਬਾਕੀ ਇੱਕ ਆਪਾਂ ਨੇ ਲਈ ਆ ਹੋਰ ਮੱਝ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਵੀਡੀਓ ਦੇ ਅੰਦਰ।